ਹਾਂਜੀ, ਮੇਰਾ ਸਾਰੀਆਂ ਯੂਨੀਅਨਾਂ ਨੂੰ ਹੱਥ ਜੋੜ ਕੇ ਅਪੀਲ ਆ ਕਿ ਜੋ ਭੈਣ ਕੁਲਵਿੰਦਰ ਕੌਰ ਆ, ਜਿਹੜੀ ਆਪਾਂ ਘਟਨਾ ਦੇਖੀ ਆ ਕਿ ਚੰਡੀਗੜ੍ਹ ਏਅਰਪੋਰਟ ਤੇ ਹੋਈ ਆ, ਕੰਗਨਾ ਰਣੌਤ ਦੇ ਜਿਹੜੀ ਭੈਣ ਨੇ ਥੱਪੜ ਮਾਰਿਆ, ਅੱਜ ਪੂਰੇ ਪੰਜਾਬ ਵਾਸੀਆਂ ਨੂੰ ਉਸ ਭੈਣ ਕੁਲਵਿੰਦਰ ਕੌਰ ਦੇ ਨਾਲ ਖੜ੍ਹਨਾ ਚਾਹੀਦਾ। ਜਿਵੇਂ ਕਿ ਸਵਰਨ ਸਿੰਘ ਪੰਧੇਰ ਦਾ ਮੈਂ ਬਿਆਨ ਸੁਣਿਆ, ਉਹਨਾਂ ਨੇ ਇਹ ਗੱਲ ਕਹੀ ਹੈ ਕਿ ਉਸ ਦੇ ਪਰਿਵਾਰ ਦਾ ਕਿਤੇ ਵੀ ਥਹੁ ਪਤਾ ਨਹੀਂ ਲੱਗ ਰਿਹਾ। ਸੋ ਪੰਜਾਬੀਓ, ਅੱਜ ਲੋੜ ਆ ਤੁਹਾਡੀ, ਉਸ ਭੈਣ ਨੂੰ ਬਹੁਤ ਵੱਡੀ ਲੋੜ ਆ ਸਾਡੀਆਂ ਭੈਣਾਂ ਦੀ, ਸਾਡਿਆਂ ਵੀਰਾਂ ਦੀ। ਕਿਉਂਕਿ ਦੇਖੋ, ਜੇ ਕੰਗਨਾ ਰਣੌਤ ਦੀ ਗੱਲ ਕਰੀਏ ਤਾਂ ਜਦੋਂ ਅਸੀਂ ਦਿੱਲੀ ਦੀਆਂ ਬਰੂਹਾਂ ਦੇ ਉੱਤੇ ਬੈਠੇ ਸੀ ਤਾਂ ਇਸੇ ਕੰਗਨਾ ਰਣੌਤ ਨੇ ਸਾਨੂੰ 100-100 ਰੁਪਏ ਤੇ ਆਈਆਂ ਬੀਬੀਆਂ ਦੱਸਿਆ ਸੀ, ਕਦੇ ਸਾਨੂੰ ਆਤੰਕਵਾਦੀ, ਕਦੇ ਸਾਨੂੰ ਮਾਓਵਾਦੀ, ਕਦੇ ਸਾਨੂੰ ਮਤਲਬ ਕਿ ਕੋਈ ਵੀ ਇਹੋ ਜਿਹੀ ਸ਼ਬਦਾਵਲੀ ਨਹੀਂ ਜਿਹੜੀ ਇਸ ਕੁੜੀ ਨੇ ਸਾਡੇ ਤੇ ਨਹੀਂ ਵਰਤੀ ਸੀ। ਤਾਂ ਅਸੀਂ ਉਦੋਂ ਵੀ ਦਿੱਲੀ ਦੀਆਂ ਬਰੂਹਾਂ ਤੇ ਬੈਠ ਕੇ ਇਹਨੂੰ ਇੱਕ ਜਵਾਬ ਦਿੱਤਾ ਸੀ ਕਿ ਕੰਗਣਾ, ਸਰਬ ਲੋਹ ਦਿਆਂ ਕੜਿਆਂ ਨਾਲ ਪੰਗੇ ਨਹੀਂ ਲਈਦੇ। ਤੇ ਅੱਜ ਇਹ ਜਿਹੜੇ ਸਰਬ ਲੋਹ ਦਿਆਂ ਕੜਿਆਂ ਨਾਲ ਪੰਗੇ ਲਏ ਆ ਨਾ, ਅੱਜ ਉਹੀ ਨਤੀਜਾ ਇਹਨੂੰ ਭੁਗਤਣਾ ਪਿਆ। ਸੋ ਅੱਜ ਫੇਰ ਮੀਡੀਆ ਦੇ ਉੱਤੇ ਇਹ ਬਿਆਨ ਦੇ ਰਹੀ ਆ ਕਿ ਹਾਂਜੀ, ਆਤੰਕਵਾਦ ਫੈਲਾਤਾ ਇਹਨਾਂ ਨੇ, ਪੰਜਾਬੀਆਂ ਨੇ, ਇਹ ਮਾਓਵਾਦੀ ਹੈ, ਇਸ ਤਰ੍ਹਾਂ ਦੇ। ਦੇਖੋ, ਜਿਹੜੀ ਕੁੜੀ ਦੇਸ਼ ਦੀ ਰਾਖੀ ਕਰਦੀ ਹੋਵੇ, ਜਿਹੜੀ ਕੁੜੀ ਦੇਸ਼ ਲਈ ਪਤਾ ਨਹੀਂ ਕਦੋਂ ਕਿੱਥੇ ਉਹਨੂੰ ਕੁਰਬਾਨੀ ਦੇਣੀ ਪੈ ਜੇ, ਸ਼ਹਾਦਤ ਲੈਣੀ ਪੈ ਜੇ, ਉਹਨੇ ਇੱਕ ਅਣਖ ਨੂੰ, ਉਹਨੇ ਇੱਕ ਉਸ ਮਾਵਾਂ ਦੇ ਦਰਦ ਨੂੰ ਮਹਿਸੂਸ ਕੀਤਾ। ਤੇ ਅੱਜ ਜੇ ਅਸੀਂ ਉਸ ਭੈਣ ਦੇ ਨਾਲ ਡਟ ਕੇ ਨਾ ਖੜ੍ਹੇ ਤਾਂ ਲੱਖ ਲਾਹਨਤ ਆ ਸਾਡੇ ਵਰਗਿਆਂ ਦੇ ਜ਼ਿੰਦਗੀਆਂ ਜਿਉਣ ਦੇ, ਕਿਉਂਕਿ ਮਾਨਸ ਦੇਹ ਇੱਕ ਵਾਰੀ ਮਿਲਣੀ ਆ, ਬਾਰ-ਬਾਰ ਨਹੀਂ ਮਿਲਣੀ। ਸੋ ਆਓ ਸਾਰੇ ਭੈਣ ਭਰਾ ਜਿਹੜਾ ਉਸ ਭੈਣ ਕੁਲਵਿੰਦਰ ਕੌਰ ਦਾ ਜਿਹੜੀ ਆਪਾਂ ਵੱਧ ਤੋਂ ਵੱਧ ਸਪੋਰਟ ਕਰੀਏ, ਉਹਦੇ ਪਰਿਵਾਰ ਦੇ ਨਾਲ।